ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜਿਵੇਂ ਚੌਵੀ ਅਗਸਤ, ਪੱਚੀ ਅਗਸਤ, ਛੱਬੀ ਅਗਸਤ ਦੀ ਜਿਹੜੀ ਬਾਰਿਸ਼ ਪਈ ਸੀ ਤੇ ਕਾਫੀ ਪਿੰਡਾਂ ਦੇ ਨਾਜ਼ੁਕ ਹਾਲਾਤ ਹੈਗੇ ਆ। ਇਹ ਮੇਰੇ ਪਿੰਡ ਦੇ ਜਿਹੜੇ ਹਾਲਾਤ ਹੈਗੇ ਆ, ਕਾਫੀ ਪਾਣੀ, ਵੱਡਾ ਵੱਡਾ ਪਾਣੀ ਹੈਗਾ ਤੇ ਆਪਣੇ ਨਾਲ ਕਿਸਾਨ ਵੀ ਹਾਜ਼ਰ ਨੇ, ਕਿਉਂਕਿ ਇਹਨਾਂ ਕਿਸਾਨਾਂ ਦੇ ਸਰਕਾਰ ਦੇ ਵੱਲੋਂ ਜਾਂ ਕਿਸੇ ਵੀ ਨੁਮਾਇੰਦੇ ਦੇ ਵੱਲੋਂ ਬਾਂਹ ਨਹੀਂ ਫੜੀ ਜਾਂਦੀ। ਜਦੋਂ ਕਿਸਾਨ ਝੋਨੇ ਨੂੰ ਅੱਗ ਲਾਉਣ ਲੱਗਦੇ ਆ ਹਨਾ, ਉਦੋਂ ਸੈਟਲਾਈਟ ਲਾਈਟਾਂ ਹੁੰਦੀਆਂ ਨੇ, ਕਿਸਾਨਾਂ ਨੂੰ ਦੇਖ ਜਾਂਦੀਆਂ ਨੇ, ਕਿਸਾਨਾਂ ਦੇ ਪਰਚੇ ਪਾਏ ਜਾਂਦੇ, ਵੱਡੇ ਤੋਂ ਵੱਡੇ ਅਫਸਰ ਖੇਤਾਂ ਦੇ ਵਿੱਚ ਆਉਂਦੇ ਆ, ਕਿਸਾਨਾਂ ਦੇ ਉੱਪਰ ਪਰਚੇ ਪਾ ਕੇ ਜਾਂਦੇ ਆ। ਪਰ ਜਦੋਂ ਕਿਸਾਨਾਂ ਦੇ ਆਹ ਆਫਤ ਆਉਂਦੀ ਹੈ, ਕੋਈ ਵੀ ਆ ਕੇ ਨਹੀਂ ਖੜਦਾ, ਚਾਹੇ ਕੋਈ ਪਿੰਡ ਦਾ ਨੁਮਾਇੰਦਾ ਪਾਰਟੀਆਂ ਨਾਲ ਜੁੜਿਆ ਹੋਵੇ, ਚਾਹੇ ਐਮ ਐਮ ਪੀ ਹੋਵੇ, ਚਾਹੇ ਐਮ ਐਲ ਏ ਹੋਵੇ। ਅੱਜ ਕਿਸਾਨਾਂ ਦਾ ਕਹਿਣਾ ਕੀ ਹੈ, ਕਿਸਾਨ ਚਾਹੁੰਦੇ ਕੀ ਹੈ, ਤੇ ਅੱਜ ਆਪਾਂ ਪੰਜ ਸੱਤ ਮਿੰਟ ਕਿਸਾਨ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅਹ ਨਾਮ, ਪਿੰਡ ਤੇ ਜ਼ਿਲ੍ਹਾ ਦੱਸ ਦਿਓ ਆਪਣਾ।
ਬਾਈ ਜੀ, ਮੇਰਾ ਨਾਮ ਧੀਰਾ ਸਿੰਘ, ਪਿੰਡ ਦੋਦੜਾ, ਜ਼ਿਲ੍ਹਾ ਮਾਨਸਾ ਜੀ।
ਠੀਕ ਹੈ ਜੀ।
ਬਾਈ ਜੀ, ਮੇਰੇ ਪਿੰਡ ਬਾਰਿਸ਼ ਪੈਂ- ਪਹਿਲਾਂ ਵੀ ਤਿੰਨ ਸਾਲ ਪਹਿਲਾਂ ਬਾਰਿਸ਼ ਬਹੁਤ ਜ਼ਿਆਦਾ ਸੀ, ਉਦੋਂ ਵੀ ਸਾਡਾ ਪੰਜਾਹ ਪਰਸੈਂਟ ਨੁਕਸਾਨ ਹੋਇਆ ਸੀ।
ਠੀਕ ਹੈ ਜੀ। ਅੱਛਾ ਜੀ।
ਅਸੀਂ ਉਦੋਂ ਵੀ ਰਿਕੁਐਸਟ ਕੀਤੀ ਸੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੀ ਸਾਡਾ ਮੌਕਾ ਦੇਖ ਕੇ ਵੀ ਜੋ ਵੀ ਸਾਡਾ ਨੁਕਸਾਨ ਹੋਇਆ ਵੀ ਉਹਦਾ ਸਾਨੂੰ ਕੁਛ ਦਸ ਰੁਪਈਏ ਜਿਹੜਾ ਵੀ ਬਣਦਾ ਆਪਣਾ ਮੁਆਵਜ਼ਾ ਉਹ ਦੇਣ ਜੀ।
ਠੀਕ ਹੈ ਜੀ।
ਸਾਡਾ ਬਾਈ ਜੀ ਉਦੋਂ ਵੀ ਕਿਸੇ ਨੇ ਵੀਡੀਓ ਚੱਲੀ ਜਾਂਦੀ ਆ, ਆਏ ਸਾਲ ਪਾਈ ਹੋਈ ਫੇਸਬੁੱਕ ਤੇ ਆ ਜਾਂਦੀ ਆ, ਪਰ ਕਿਸੇ ਨੇ ਵੀ ਚੈਨਲ ਵਾਲੇ ਵੀਰ ਤਾਂ ਹਲੇ ਚੱਕ ਲੈਂਦੇ ਨੇ ਵੀਡੀਓ ਬਾਈ, ਉਹ ਪਾ ਦਿੰਦੇ ਲੱਗੇ ਆ।
ਠੀਕ ਹੈ ਜੀ।
ਪਰ ਜਿਹੜੇ ਸਾਡੇ ਮੌਕੇ ਦੇ ਐਮ ਐਲ ਏ ਹੁੰਦੇ ਨੇ ਜਾਂ ਕੋਈ ਅਫਸਰ ਹੈ ਐਸ ਡੀ ਐਮ ਵਗੈਰਾ, ਬਾਈ ਜੀ ਉਹ ਸਾਡੀ ਕੋਈ ਸਾਰ ਨਹੀਂ ਲੈਂਦਾ ਆ ਕੇ।
ਠੀਕ ਹੈ ਜੀ।
ਹੁਣ ਵੀ ਤਿੰਨ ਚਾਰ ਦਿਨ ਹੋ ਗਏ ਵੀਰ ਜੀ ਵੀ ਸਾਡੇ ਆਹ ਹਾਲਾਤ ਨੇਗੇ। ਆ ਬਾਈ
ਇਹ ਕਿੰਨੇ ਕੁ ਦਿਨ ਦਾ ਝੋਨਾ ਦੇ ਬਾਈ ਤੇਰਾ ਇਹ?
ਬਾਈ ਜੀ ਇਹਨੂੰ ਲੱਗੇ ਨੂੰ ਹੋ ਗਏ ਨੱਬੇ ਪਚਾਨਵੇਂ ਦਿਨਾਂ ਦਾ ਹੋ ਗਿਆ ਜੀ।
ਠੀਕ ਹੈ।
ਨਿਸਰ ਨੂੰ ਤਿਆਰ ਆ ਜੀ, ਭਗੋਲਿਆਂ 'ਚ ਸੀਗਾ, ਗੱਭਿਆਂ 'ਚ ਹੈਗਾ ਜਮਾਂ।
ਠੀਕ ਹੈ। ਠੀਕ ਹੈ।
ਵੀ ਇਹਦਾ ਨੁਕਸਾਨ ਸੱਤਰ ਅੱਸੀ ਪਰਸੈਂਟ ਦਾ
ਮੰਨ ਕੇ ਚੱਲੋ ਬਾਈ ਦੇ ਜਮਾ ਕੱਦ ਦਾ ਸੀਗਾ ਝੋਨਾ, ਥੋੜ੍ਹਾ ਜਿਹਾ ਬਾਈ ਉੱਚੇ 'ਚ ਖੜਾ ਗਾ ਕਿਉਂਕਿ ਥੱਲੇ ਜ਼ਿਆਦਾ ਪਾਣੀ ਹੈ। ਕਿਉਂਕਿ ਮੇਰੇ ਪਿੰਡ ਦੇ ਸਾਰੇ ਹੀ ਹਾਲਾਤ ਇਸ ਤਰ੍ਹਾਂ ਦੇ ਹੈਗੇ ਆ, ਕਿਉਂਕਿ ਸਾਰੇ ਪਿੰਡ ਦੇ ਵਿੱਚ ਲਾ ਲਓ ਵੀ ਦੋ ਚਾਰ ਪਰਸੈਂਟ ਝੋਨੇ ਹੋਣਗੇ ਬਾਈ ਜਿਹੜੇ ਆਪਣੇ ਬੱਚੇ ਆ ਨਾ, ਜਿਹੜੇ ਮਾੜੇ ਮੋਟੇ ਉੱਚੇ ਹੈਗੇ ਆ, ਨਹੀਂ ਤਾਂ ਲਗਭਗ ਸਾਰੇ ਕਿਤੇ।
ਬਾਈ ਜੀ ਮੈਂ ਫਿਰ ਵੀ ਆਪਣੇ ਐਮ ਐਲ ਏ ਬੁੱਧਰਾਮ ਜੀ ਬੁਢਲਾਡਾ ਹਲਕੇ ਦੇ ਜੀ, ਵੀ ਚਲੋ ਸਾਡਾ ਇੰਨਾ ਕੁ ਤਾਂ ਉਹ ਕਰਾ ਸਕਦੇ ਨੇ ਵੀ ਕਿਉਂਕਿ ਜੀ ਪਾਣੀ ਤਾਂ ਚਲੋ ਜਿਹੜਾ ਆ ਗਿਆ ਆ ਗਿਆ, ਮੀਂਹ ਦਾ ਪਾਣੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਵੀ ਸਾਡੇ ਜਿਹੜੇ ਟਿਊਬਵੈੱਲ ਲੱਗ ਜਾਣੇ ਉਰੇ ਜੀ, ਮੰਨ ਲਓ ਕੈਮਟੀਆਂ ਲੱਗਣ ਜੀ, ਪੰਦਰਾਂ ਅਠਾਰਾਂ ਇੰਚੀ ਸਮਾਨ ਪੈ ਪਾ ਕੇ ਜੀ, ਵੀ ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਸਾਡਾ ਜਿਹੜਾ ਪਾਣੀ ਹੈ ਇਹ ਨਿਕਲਦਾ ਕਿਸੇ ਪਾਸੇ ਨਹੀਂ ਗਾ ਜੀ।
ਹਾਂਜੀ ਹਾਂਜੀ ਹਾਂਜੀ।
ਸਾਡੇ ਕੋਲੇ ਕੋਈ ਨਾਲਾ ਨਹੀਂ ਲੱਗਦਾ ਹੈਗਾ। ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਚਲੋ ਨਫਾ ਨੁਕਸਾਨ ਹੁੰਦਾ ਰਹਿੰਦਾ ਜੀ, ਵੀ ਸਾਨੂੰ ਜਿਹੜੇ ਮੰਨ ਲਓ ਟਿਊਬਵੈੱਲ ਲੱਗ ਜਾਣ ਜੀ, ਮੰਨ ਲਓ ਡੇਢ ਸੌ ਤੇ ਲਾ ਲਓ ਜਾਂ ਦੋ ਸੌ ਤੇ ਕੈਮਟੀਆਂ ਬਣ ਜਾਂਦੀਆਂ ਨੇ ਜੀ, ਪਾਣੀ ਥੱਲੇ ਜਾਣ ਲੱਗ ਜਾਂਦਾ ਜੀ।
ਠੀਕ ਹੈ ਜੀ।
ਨਾਲੇ ਤਾਂ ਵੀਰ ਜੀ ਜੇ ਉਹ ਕੈਮਟੀਆਂ ਲੱਗ ਜਾਣ, ਮੰਨ ਲਓ ਜਿਹੜਾ ਪਾਣੀ ਪਹਿਲਾਂ ਆਪਣਾ ਪਰ ਥੱਲੇ ਜਾਈ ਜਾਂਦਾ ਹੈਗਾ ਵੀ ਉਹ ਨਾ ਜਾਵੇ, ਆਹ ਪਾਣੀ ਥੱਲੇ ਵਗ ਜੇ ਜੀ, ਚਲੋ ਦੁਬਾਰਾ ਫੇਰ ਚੱਕਿਆ ਜਾਂਦਾ ਜੀ।
ਠੀਕ ਹੈ। ਠੀਕ ਹੈ।
ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਬੋਰ ਲਾਉਣ ਵਾਸਤੇ ਜੀ ਸਾਡਾ ਮੇਰੇ ਖਿਆਲ 'ਚ ਇੱਥੇ ਤਿੰਨ ਚਾਰ ਸੌ ਕਿੱਲਾ ਜੀ, ਵੀ ਜਿੱਥੇ ਜਿਹੜੇ ਨੀਵੇਂ ਵਾਹਣ ਨੇ ਉਹਨਾਂ ਦੇ ਵਿੱਚ ਸਾਡਾ ਨਾ ਜੀ ਵੀ ਸਾਡੇ ਬੋਰ ਲਾਈਆਂ ਜਾਣ, ਕੈਮਟੀਆਂ ਲਾਈਆਂ ਜਾਣ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਸਾਰੇ ਪਿੰਡ ਦੇ ਬਾਈ ਹਾਲਾਤ ਇਸ ਤਰ੍ਹਾਂ ਦੇ ਹੈਗੇ ਆ, ਕਿਉਂਕਿ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਲੋਕਲ ਐਮ ਐਲ ਏ ਜਿਹੜੇ ਐਮ ਪੀ ਹੈਗੇ ਉਹਨਾਂ ਨੂੰ ਬੇਨਤੀ ਇਹੀ ਹੈ ਵੀ ਇੱਥੇ ਡੂੰਘੇ ਬੋਰਾਂ ਦਾ ਬਈ ਹੱਲ ਕੀਤਾ ਜਾਵੇ ਜੇ ਕੱਲ੍ਹ ਨੂੰ ਆਫਤ, ਕਿਉਂਕਿ ਆਪਣੇ ਪਿੰਡਾਂ ਦੇ ਕੋਲ ਬਈ ਵੱਡੀ ਕੋਈ ਨਹਿਰ ਵੀ ਨਹੀਂ ਜਿਹੜੀ ਆਪਾਂ ਨੂੰ ਨੁਕਸਾਨ ਕਰਦੀ ਹੈ ਨਾ। ਆਪਣੇ ਤਾਂ ਛੋਟੇ ਮੋਟੇ ਸੂਏ ਨੇ, ਜੇ ਟੁੱਟ ਵੀ ਜਾਂਦੇ ਉਹਦਾ ਕੋਈ ਵੱਡਾ ਨੁਕਸਾਨ ਨਹੀਂ ਹੁੰਦਾ, ਪਰ ਇਹ ਨਹੀਂ ਹੁੰਦਾ ਵੀ ਏਰੀਆ ਨਹੀਂ ਕਵਰ ਕਰਦੇ, ਇਹ ਬਾਰਿਸ਼ ਦਾ ਹੀ ਪਾਣੀ ਹੈ, ਕਿਉਂਕਿ ਬਾਰਿਸ਼ ਦਾ ਪਾਣੀ ਇਸ ਤਰ੍ਹਾਂ ਚੱਲਦਾ। ਮੇਰੀ ਤੇਤੀ ਚੌਂਤੀ ਸਾਲ ਦੀ ਉਮਰ, ਮੈਂ ਤਾਂ ਇਸ ਤਰ੍ਹਾਂ ਪਾਣੀ ਬਈ ਚੱਲਦਾ ਦੇਖਿਆ ਨਹੀਂ ਗਾ, ਜਾਂ ਪਹਿਲਾਂ ਆਇਆ ਹੋਵੇ ਆਪਾਂ ਕਹਿ ਨਹੀਂ ਸਕਦੇ। ਤੇ ਤੁਹਾਡੀ ਉਮਰ 'ਚ ਦੇਖਿਆ ਤੁਸੀਂ ਨੇ ਐਡਾ ਪਾਣੀ ਮੰਨ ਲਾ ਇਸ ਤਰ੍ਹਾਂ ਚੱਲਦਾ ਹੋਵੇ ਜਾਂ ਇਸ ਤਰ੍ਹਾਂ ਫਸਲਾਂ ਡੁੱਬੀਆਂ ਹੋਣ?
ਇੱਕ ਬਾਈ ਮੇਰਾ ਆਹ ਕਹਿਣਾ ਗਾ ਵੀ ਜਿਹੜਾ ਜਦੋਂ ਅਸੀਂ ਝੋਨੇ ਵੱਢ ਲੈਂਦੇ ਹਾਂ, ਉਦੋਂ ਬਾਅਦ ਜਿਹੜੇ ਪਰਾਲੀ ਨੂੰ ਅਸੀਂ ਅੱਗ ਲਾ ਦਿੰਦੇ ਜੀ, ਕੋਈ ਹੱਲ ਨਹੀਂ ਹੈਗਾ ਜਦੋਂ ਜੀ।
ਠੀਕ ਹੈ, ਠੀਕ ਹੈ ਜੀ।
ਵੀ ਉਹਦੇ ਬਾਰੇ ਉਦੋਂ ਤਾਂ ਗਰਦੌਰੀ ਵੀ ਕਰਨ ਦੀ ਲੋੜ ਨਹੀਂ, ਉਦੋਂ ਤਾਂ ਜੀ ਡਰੇਨ ਛੱਡ ਕੇ ਪਤਾ ਲੱਗ ਜਾਂਦਾ ਵੀ ਕਿਹਨੇ ਅੱਗ ਲਾਈ ਹੈ, ਪਰਚੇ ਪਾਉਂਦੇ ਨੇ, ਸਾਨੂੰ ਜੁਰਮਾਨਾ ਵੀ ਕਰਦੇ ਨੇ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਵੀ ਆਹ ਹਾਲਾਤ ਨੇ ਜੀ, ਹੁਣ ਤੱਕ ਕੋਈ ਐਮ ਐਲ ਏ ਜਾਂ ਕੋਈ ਸਾਡੇ ਪਿੰਡ 'ਚ, ਸਾਡੇ ਪਿੰਡ 'ਚ ਮੇਰੇ ਖਿਆਲ 'ਚ ਵੀ ਦੋ ਢਾਈ ਤਿੰਨ ਸੌ ਕਿੱਲਾ ਤਾਂ ਹੀ ਡੁੱਬਿਆ ਪਿਆ ਉਹ ਦੂਜੀ ਸਾਈਡ ਆ ਵੀਰ ਜੀ। ਮੈਂ ਇੱਥੇ ਤਾਂ ਹਲੇ ਮਾੜਾ ਮੋਟਾ ਨੰਗੇ ਨੇ ਝੋਨੇ ਜੀ, ਉਧਰ ਡੁੱਬੇ ਪਏ ਨੇ ਜੀ।
ਠੀਕ ਹੈ ਜੀ। ਅੱਛਾ ਜੀ।
ਵੀ ਉਹਦਾ ਜਾ ਕੇ ਮੌਕਾ ਦੇਖਿਆ ਜਾਵੇ ਜੀ, ਕੋਈ ਉਹਨਾਂ ਦਾ ਵਿਚਾਰਿਆਂ ਦਾ ਹੱਲ ਛੇਤੀ ਹੋ ਜੇ ਹਨਾ ਜੀ। ਸਾਰਾ ਖਰਚਾ ਕਰੀ ਬੈਠੇ ਜੀ। ਮੰਨ ਲਓ ਅਸੀਂ ਯਾਰ ਪਤਾਨ ਵੀ ਪਾਤੀ ਵੀਰ ਜੀ ਇੱਕ ਵਾਰੀ, ਵੀ ਨਿਬੜਿਆ ਪਿਆ ਕੰਮ, ਹੁਣ ਪਤਾ ਨਹੀਂ ਪ੍ਰਮਾਤਮਾ ਅੱਗੇ ਕੀ ਕਰੂਗਾ, ਹਲੇ ਬਾਰਿਸ਼ ਦਾ ਹੋਰ ਤਿਆਰੀ ਪੈ ਹੋ ਰਹੀ ਹੈ ਬਾਈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਨਾਲੇ ਤਾਂ ਗਰਦੌਰੀ ਕੀਤੀ ਜਾਵੇ ਜੀ, ਨਾਲੇ ਸਾਡੇ ਜਿਹੜੇ ਟਿਊਬਵੈੱਲ ਨੇ ਉਹਦਾ ਮੰਨ ਲਓ ਧਿਆਨ 'ਚ ਲਿਆਂਦਾ ਜਾਵੇ ਵੀ ਕਿੱਥੇ ਕਿੱਥੇ ਲਾਉਣੇ ਨੇ ਜਾਂ ਕਿੱਥੇ ਪਾਣੀ ਜਿਹੜਾ ਨੀਵਾਂ ਵਾਹਣ ਉੱਥੇ ਲੱਗ ਜਾਣ ਜੀ, ਵੀ ਅਸੀਂ ਢੱਕਣ ਖੋਲ੍ਹ ਦਿਆ ਕਰੀਏ।
ਠੀਕ ਹੈ ਜੀ।
ਬੇਨਤੀ ਹੈ ਜੀ ਸਾਡੀ ਹੱਥ ਬੰਨ੍ਹ ਕੇ ਵੀ ਸਾਡਾ ਆਹ ਕੰਮ ਜ਼ਰੂਰ ਕਰ ਲਓ ਜੀ, ਅਸੀਂ ਬੇਨਤੀ ਕਰਦੇ ਹਾਂ ਜੀ। ਊਂ ਤਾਂ ਸਾਡੀ ਕੋਈ ਸੁਣਦਾ ਨਹੀਂ, ਚੈਨਲ ਤੇ ਪਾਵਾਂਗੇ ਜੀ, ਨਾ ਸਾਡੇ ਕੋਲੇ ਕੋਈ ਆਉਂਦਾ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਠੀਕ ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।